ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤਾਂ ਰੂਹ ਖੁਸ਼ ਹੋ ਗਈ। ਧੰਨ ਹੈ ਇਹ ਵੀਰ ਜਿਹੜਾ ਅੰਗਹੀਣ ਹੋਣ ਦੇ ਬਾਵਜੂਦ ਵੀ ਰੋਜ਼ਾਨਾ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਦੇ ਲਈ ਆਉਂਦਾ ਹੈ। ਤਾਂ ਕਮੈਂਟ ਬਾਕਸ ਦੇ ਵਿੱਚ ਇਸ ਵੀਰ ਦੇ ਲਈ ਵਾਹਿਗੁਰੂ ਜ਼ਰੂਰ ਲਿਖੋ ਜੀ। ਦੋਸਤੋ, ਇਹ ਵੀਡੀਓ ਨਾ ਬਹੁਤ ਹੀ ਜ਼ਿਆਦਾ ਪਿਆਰੀ ਵੀਡੀਓ ਹੈ। ਤੁਸੀਂ ਵੀਡੀਓ ਦੇ ਵਿੱਚ ਇੱਕ ਬਜ਼ੁਰਗ ਮਾਤਾ ਨੂੰ ਦੇਖ ਸਕਦੇ ਹੋ ਜਿਹੜੀ ਕਿ ਟੀਵੀ ਦੇਖਦੇ ਸਮੇਂ ਪਾਠ ਕਰ ਰਹੀ ਹੈ ਅਤੇ ਰੱਬ ਅੱਗੇ ਸੀਸ ਝੁਕਾ ਕੇ ਉਸ ਨੂੰ ਨਮਸਕਾਰ ਵੀ ਕਰ ਰਹੀ ਹੈ। ਸੱਚੀ ਇਸ ਵੀਡੀਓ ਨੇ ਤਾਂ ਦਿਲ ਜਿੱਤ ਲਿਆ, ਕਿਉਂਕਿ ਜੇਕਰ ਘਰ ਦੇ ਸਿਆਣੇ ਇੰਨੇ ਚੰਗੇ ਕਰਮ ਕਰਨਗੇ ਤਾਂ ਲਾਜ਼ਮੀ ਜਿਹੀ ਗੱਲ ਹੈ ਕਿ ਉਹਨਾਂ ਦੇ ਬੱਚੇ ਵੀ ਉਹਨਾਂ ਦੀ ਰੀਸ ਜ਼ਰੂਰ ਕਰਨਗੇ। ਬਾਕੀ ਕੀ ਕਹਿਣਾ ਚਾਹੋਗੇ ਵੀਡੀਓ ਦੇ ਬਾਰੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ। ਦੋਸਤੋ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੀ ਵੀ ਰੂਹ ਬਾਗੋ-ਬਾਗ ਹੋ ਜਾਵੇਗੀ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਸੰਗਤਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ ਅਤੇ ਉੱਥੇ ਕੁਝ ਨੌਜਵਾਨ ਮੁੰਡੇ ਉਹਨਾਂ ਸੰਗਤਾਂ ਨੂੰ ਹਵਾ ਝੱਲ ਕੇ ਸੇਵਾ ਕਰ ਰਹੇ ਨੇ। ਸੱਚੀ ਧੰਨ ਹੈ ਇਹਨਾਂ ਮੁੰਡਿਆਂ ਦੀ ਸੇਵਾ। ਬਾਕੀ ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਦੇ ਬਾਰੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ।